ਬੜਾ ਨਰਮ ਹੈ, ਹਰਮਨ ਵਰਗੇ, ਕਾਲੇ ਵਰਗੇ, ਰਾਜਾ ਭੀਮੜੇ ਵਾਲਾ ਚਾਰ।
ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ। ਕੀ ਹੋਇਆ ਸਹਿਜ? ਗੱਗੂ ਕੇ ਛੱਡ ਆਉਣਾ ਮੈਂ। ਇੱਥੇ ਬਹਿ ਜਾ 2 ਮਿੰਟ, ਸਾਈਕਲ ਚਲਾ ਲਾ, ਆ ਗਿਆ ਮੈਂ। ਓਏ, ऐसे नहीं करते अच्छे बच्चे। ਹੈਂ? ਕੱਲਾ ਵਗ ਜਾਏਗਾ? ਚੱਲ ਮੈਂ ਛੱਡ ਆਉਣਾ, 2 ਮਿੰਟ ਵੀਡੀਓ ਬਣਾ ਲਾਂ ਥੋੜ੍ਹੀ ਜਿਹੀ, ਠੀਕ ਹੈ? ਓਕੇ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਫਿਰ ਹੱਥ ਜੋੜ ਕੇ। ਕਿਉਂ? ਕਾਹਦੇ ਵਾਸਤੇ? ਕੀ ਕਹਿੰਦੇ ਮੰਮੀ? ਚੱਲ ਕੋਈ ਨਾ, 2 ਮਿੰਟ ਰੁਕ ਜਾ ਇੱਥੇ। ਤੇ gym ਤੋਂ ਆਉਂਦੇ ਸਮੇਂ ਬਾਬਾ ਜੀ ਦੇ ਦਰਸ਼ਨ ਕਰਕੇ, ਨਾਲੇ ਤੁਹਾਨੂੰ ਕਰਾ ਕੇ ਤੇ ਘਰੇ ਪ੍ਰਸ਼ਾਦਾ ਪਾਣੀ ਖਾ ਕੇ ਥੋੜ੍ਹਾ ਚਿਰ ਲਾਮ ਲੇਟ ਹੋ ਗਿਆ, ਸੁਸਤੀ ਜਿਹੀ ਪਾ ਕੇ ਹੁਣ ਬਹਿ ਗਿਆ। ਹਾਂ, ਧੁੱਪ 'ਚ ਆ ਕੇ, ਹਾਂ, ਧੁੱਪ ਸੇਕਣੀ ਵੀ ਬਹੁਤ ਲਾਜ਼ਮੀ ਆ ਭਾਈ। ਹੁਣ ਤਾਂ ਚਲੋ ਖੈਰ ਸਿਆਲ 'ਚ ਤਾਂ ਸਾਰੇ ਹੀ ਸੇਕਦੇ ਆ, ਗੱਲ ਕਰਦਾ ਗਰਮੀ ਦੀ। ਧੁੱਪ ਦੇ ਨਾਲ ਸੈਰੇਟਿਨ ਹਾਰਮੋਨ ਹੁੰਦੇ ਜਿਹੜੇ, ਇਹ ਰਿਲੀਜ਼ ਹੁੰਦੇ ਆ, ਹੈਪੀ ਹਾਰਮੋਨ ਹੁੰਦੇ ਆ, ਤੇ ਇਹਦੇ ਨਾਲ ਆਪਣੀ ਬੋਡੀ ਦੀ ਸਟ੍ਰੈਸ ਦੂਰ ਹੁੰਦੀ ਹੈਗੀ। ਤੇ ਮਤਲਬ ਕਈ ਬੰਦੇ ਜਿਵੇਂ ਆਪਣੇ
ਸਾਨੂੰ ਤਾਂ ਠੰਡਾਂ ਵਿੱਚ ਰੋਜ਼ ਬਿਠਾਈ ਰੱਖਦੇ ਆ, ਸਾਰਾ ਦਿਨ ਹੀ ਬਿਠਾਈ ਰੱਖਦੇ ਆ।
ਠੰਡਾਂ 'ਚ ਬਿਠਾਈ ਰੱਖਦੇ ਤੁਹਾਨੂੰ? ਹੈਂ? ਨਹੀਂ, ਪਹਿਲਾਂ ਧੁੱਪ ਨਹੀਂ ਹੁੰਦੀ ਸੀ ਪੁੱਤਰ। ਤੇ ਜਿਵੇਂ ਕਈ ਬੰਦੇ ਸਟ੍ਰੈਸ ਦੀਆਂ ਗੋਲੀਆਂ ਲੈਂਦੇ ਫਿਰਦੇ ਹੁੰਦੇ ਆ, ਮਤਲਬ ਉਹਨਾਂ ਬੰਦਿਆਂ ਦੀ ਗੱਲ ਕਰਦਾ ਜਿਹੜੇ ਮਤਲਬ ਛਾਂ 'ਚ ਹੀ ਰਹਿੰਦੇ ਹੁੰਦੇ ਹੈਗੇ, ਮਤਲਬ ਕਦੇ ਧੁੱਪ ਲਵਾਉਂਦੇ ਹੀ ਨਹੀਂ ਸਰੀਰ ਨੂੰ ਗਰਮੀਆਂ 'ਚ। ਸਿਆਲ 'ਚ ਤਾਂ ਚੱਲ ਸਾਰੇ ਥੋੜ੍ਹੀ ਬਹੁਤੀ ਸੇਕ ਲੈਂਦੇ ਨੇਗੇ, ਤੇ ਆਪਣੇ ਵਰਗੇ ਤਾਂ ਚਲੋ ਕੰਮਾਂ ਕਾਰਾਂ 'ਚ ਹੀ ਬਹੁਤ ਧੁੱਪ ਲੱਗ ਜਾਂਦੀ ਹੈ, ਇਕੱਲੀ ਵਿਟਾਮਿਨ ਡੀ ਦੀ ਗੱਲ ਨਹੀਂ ਹੁੰਦੀ। ਤੇ ਸੈਰੇਟਿਨ ਹਾਰਮੋਨ ਹੈਪੀ ਹਾਰਮੋਨ ਹੁੰਦਾ, ਇਹਦੇ ਖੁਸ਼ ਮਿਜਾਜ ਸੁਭਾਅ ਹੁੰਦਾ, ਇਹਦੇ ਨਾਲ ਧੁੱਪ ਨਾਲ ਆਪਣਾ ਸਰੀਰ ਵੀ ਖਿੜਦਾ ਗਾ ਤੇ ਸਟ੍ਰੈਸ ਵਰਗੀ ਬਿਮਾਰੀ ਥੋੜ੍ਹੀ ਜਿਹੀ ਦੂਰ ਹੁੰਦੀ ਹੈਗੀ। ਤੇ ਖੈਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ 28 ਮਾਘ, 10 ਫਰਵਰੀ, ਸਾਲ 2024, ਸ਼ਨੀਵਾਰ ਦਾ ਦਿਨ।
ਤੇ ਪਿੱਛੋਂ ਸਪੀਕਰ ਚੋਂ ਸੁਣਦੀ ਹੋਈ ਆਵਾਜ਼, ਪਿੰਡ ਚੱਲ ਰਹੇ ਨੇ ਟੂਰਨਾਮੈਂਟ ਕਬੱਡੀ ਦੇ ਤੇ ਅੱਜ ਲਾਸਟ ਦਿਨ ਹੈਗਾ ਤੇ ਆਪਾਂ ਵੀ ਚੱਲਦੇ ਹਾਂ ਉੱਥੇ। ਪਹਿਲਾਂ ਨੀਰਾ ਚਾਰਾ ਪਾ ਕੇ ਜਾਊਂਗਾ, ਆਪਦਾ ਕੰਮ ਇੱਧਰਲਾ ਨਿਪਟਾ ਕੇ ਜਾਊਂਗਾ। ਹਾਂ, ਚੱਲਦੇ ਹਾਂ, 2 ਮਿੰਟ ਬਹਿ ਜਾ ਇੱਥੇ। ਤੇ ਦੇਖਦੇ ਹਾਂ ਜਿੰਨਾ ਕੁ ਆਪਾਂ ਤੋਂ ਕੋਈ ਅੱਜ ਦਾ ਪ੍ਰੋਗਰਾਮ ਤੁਹਾਨੂੰ ਦਿਖਾਇਆ ਗਿਆ, ਦਿਖਾਵਾਂਗੇ। ਬਲੌਗ ਵੈਸੇ ਛੋਟਾ ਹੀ ਰਹਿਣ ਵਾਲਾ ਅੱਜ। ਸ਼ਾਮ ਨੂੰ ਦੇਖਦੇ ਹਾਂ, ਲਾਸਟ ਜਿਹਾ ਮੈਚ live ਕਰ ਦਿਆਂਗੇ ਜੇ ਮਾਹੌਲ ਜਿਹਾ ਬਣਿਆ ਤਾਂ, ਤੇ ਉਹ ਤੁਸੀਂ ਦੇਖ ਲਿਓ। ਜਦੋਂ ਤੱਕ ਇਹ ਵੀਡੀਓ ਆਊ, ਉਦੋਂ ਤਾਂ live ਹੋ ਚੁੱਕਿਆ ਹੋਊਗਾ ਉਹ। ਤੇ ਖੈਰ, ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖਿਓ ਬਲੌਗ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ ਹੀ ਦਿੰਦੇ ਹਾਂ। ਤੇ ਨਵੇਂ ਆਏ ਹੋ, channel ਨੂੰ subscribe ਕਰ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ, ਸਹਿਜ ਬੋਲੇ,
ਫੋਲੋ ਨਾ ਕਰਿਓ।
ਠੀਕ ਹੈ, ਫੋਲੋ ਕਰ ਲਿਓ। ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਖੈਰ, ਪਹਿਲਾਂ ਲਾਉਨੇ ਆਪਣਾ ਜੋਲੜ। ਅੰਦਰ ਛਾਂ 'ਚ ਬੈਠਾ ਸੀਗਾ ਪਹਿਲਾਂ ਮੈਂ ਵੀ, ਤਾਂ ਘਸੋੜਿਆ ਹੋਇਆ ਸੀਗਾ। ਧੁੱਪ ਤਾਂ ਖੈਰ ਆਪਾਂ ਤਾਂ ਸੁੱਖ ਨਾਲ ਬਥੇਰੀ ਆਪਾਂ ਨੂੰ ਕੁਦਰਤੀ ਲੱਗ ਜਾਂਦੀ ਆ ਕੰਮਾਂ ਕਾਰਾਂ ਦੇ ਵਿੱਚ। ਤੇ ਇਧਰ ਗੱਗੂ ਨੌਜਵਾਨ ਦਾ ਘਰ ਤੇ ਚਾਚਾ ਪਿਆ ਹੋਇਆ ਖੇਸ ਲਈ ਉੱਤੇ। ਉਹ ਕਿਵੇਂ ਚਾਚਾ? ਲੋਟ ਆ ਬਈ। ਚਾਚੇ ਨੇ ਕੱਢਿਆ ਹੱਥ ਕੰਬਲ ਦੇ ਵਿੱਚੋਂ। ਗੱਗੂ ਨੌਜਵਾਨ ਇੱਧਰ ਬਾਹਰ। ਗੱਗੂ ਕਹਿੰਦੇ ਬਾਹਰ ਉਹ ਉੱਥੇ ਮਿਸਤਰੀ ਕੋਲੇ ਆ, ਤਾਂ ਹੀ ਰੜਕਿਆ ਨੀਗਾ ਤੇ ਗੱਪੋ ਗੱਪੀ ਹੋ ਰਹੇ ਹੋਣਗੇ। ਤੇ ਖੈਰ ਵੇਖਦੇ ਹਾਂ ਅੱਜ ਦੇ ਦਿਨ ਦਾ ਮਾਹੌਲ ਚਾਲ ਕਿੰਨਾ ਕੁ ਰਹਿੰਦਾ, ਆਪਣਾ ਗੱਲਬਾਤ ਸਾਰੀ ਕਰਦੇ ਹਾਂ ਸਾਂਝੀ। ਤੇ ਪਹਿਲਾਂ ਮੱਝਾਂ ਉਡੀਕੀ ਜਾਂਦੀਆਂ ਪਾਣੀ ਵਾਸਤੇ, ਧੁੱਪ ਸੋਹਣੀ ਖਿੜੀ ਹੋਈ ਹੈਗੀ, ਤਾਂ ਹੁਣ ਪਾਣੀ ਦੀ ਤੇ ਇਹਨਾਂ ਨੂੰ ਪਹਿਲਾਂ ਹੀ ਲੱਗ ਜਾਂਦੀ ਹੈ। ਪਹਿਲਾਂ ਤਾਂ ਦੁਪਹਿਰ 'ਚ ਪਿਆ ਲੈਂਦੇ ਸੀ ਲੇਟ, ਤੇ ਇਹਨਾਂ ਨੂੰ ਪਾਣੀ ਧਾਣੀ ਪਿਆ ਲਈਏ, ਅਗਲੀ ਡਿਊਟੀ ਲਾ ਲਈਏ ਤੇ ਫਿਰ ਤੁਹਾਨੂੰ ਅਗਲੀ ਗੱਲਬਾਤ ਸੁਣਾਉਂਦੇ ਆ। ਆਓ, ਮੁੰਡੇ ਨੇ ਕਮਾਲ ਕਰਤੀ। ਇੱਥੇ ਹੀ ਬੈਠਾ ਪੁੱਤਰ ਹਲੇ? ਚਲੋ ਖੜੇ ਹੋ, ਜਾਣਾ ਕਿ ਨਹਾਉਣਾ? ਪਹਿਲਾਂ ਨਹਾ ਕੇ ਵਗ ਜੀਂ, ਫਿਰ ਖੇਡ ਲਈਂ ਗੱਗੂ ਕੇ ਜਾ ਕੇ। ਅੱਛਾ ਬੱਚਾ, ਐਸੇ ਨਹੀਂ ਕਰਤੇ। ਚੱਲ ਖੜਾ ਹੋ। ਇਧਰ ਚੋਬਰ ਦਾ ਨਾਂ ਤਾਜ ਆ, ਅਗਲੀ ਕਬੱਡੀ ਤਾਜ ਪਾ ਰਿਹਾ, ਤਾਜ ਪਾ ਰਿਹਾ।
ਮਾਲਾ।
ਲਓ ਬੋਲੋ ਜੀ, ਬੋਲੋ ਲਓ।
ਬਾਲ ਦੇ ਦੇ ਇੱਕ।
ਕੀ ਕਰੀ ਜਾਂਦੇ ਮੰਮੀ?
ਮੈਂ ਆਹ ਦੌੜ ਨਾ ਟੁੱਟੀ ਪਈ ਸੀ ਜਮੀ ਤੇ ਨਾਲੇ ਢਿੱਲੀ ਦੱਸਿਆ ਹੋਊਗੀ।
ਅੱਛਾ, ਬੁਲਾਓ ਫਿਰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬੇਟਾ, ਮੇਰੇ ਵੱਲੋਂ ਵੀ ਸਾਰਿਆਂ ਨੂੰ ਧੰਨਵਾਦ ਤੁਹਾਡੇ ਜੁੜੇ ਰਹੋ
channel ਦੇ ਨਾਲ।
ਤੇ ਧੰਨ ਧੰਨ ਤੁਹਾਡੇ, ਸਤਿ ਸ੍ਰੀ ਅਕਾਲ ਦੋ ਵਾਰ।
ਇਹ ਹੁਣ ਮੰਮੀ ਕਹਿੰਦੀ ਮੈਨੂੰ ਗੱਗੂ ਕੇ ਛੱਡ ਕੇ ਆਇਆ, ਤੇ ਇਹ ਐਂ ਟਲੀ ਜਾਂਦੀ ਹੈ। ਇਹਦੀ ਮੰਮੀ ਨਹਾਉਣ ਨੂੰ ਕਹਿੰਦੀ ਆ ਮੈਨੂੰ, ਲੱਗ ਗਿਆ ਪਤਾ ਇਹਦਾ।
ਕਹਿੰਦੀ ਫੇਰ ਨਹਾਉਂਗੀ, ਪਿਛਲੇ ਪੈਰ ਦੇ ਨਹਾਉਂ ਕਹਿੰਦੀ ਮੈਂ।
ਤੂੰ ਖੇਡੀ ਜਾਣ ਦੇ ਮੰਮੀ, ਛੁੱਟੀ ਆ ਫਿਰ ਨਾ, ਆਥਣ ਨੂੰ ਲਿਬੜ ਜਾਣਗੇ।
ਛੱਡਿਆ, ਛੱਡਿਆ, ਵਿਚਾਰੇ ਦਾ ਚਾਅ ਪੂਰਾ ਹੋ ਜੂ।
ਛੱਡਿਆ ਉਹਨੇ ਕੋਈ ਨਾ।
ਰਾਤ ਆਉਣ ਨਹੀਂ ਦਿੱਤਾ, ਵੀਰਾ ਕਹਿੰਦਾ ਤੂੰ ਤਾਂ ਬਹਿ ਜਾ, ਤਾਜ ਨੂੰ ਵਗ ਜਾਣ ਦੇ। ਇਹ ਤਾਂ ਮਗਰੋਂ ਆਈ ਫਿਰ ਵੀ, ਹਨਾ ਸਹਿਜ?
ਹਾਂ, ਮੋੜਿਆ ਆਉਣਾ ਪਾਪਾ।
ਦਵਾਈ ਫੋੜ ਕੇ ਆਈ ਪਹਿਲਾਂ, ਕੁੜੀ ਛੱਡਿਆ।
ਮੈਂ ਪਾ ਦੇਣਾ ਮੰਮੀ ਹੁਣ।
ਲਾਉਣ ਤਾਂ ਕੋਈ ਨੀ, ਮੈਂ ਪਾਉਣੀ ਆ।
ਮੱਝਾਂ ਨੂੰ ਪਾਣੀ ਦਿਖਾਈ ਤੇ ਨਾਉਣੀ ਪੀ ਲੈਣੀ ਆ ਮੈਨੂੰ ਲੱਗਦਾ।
ਮੈਂ ਨਵਾਵਾਂਗੇ ਵੀ ਅੱਜ ਪਾਣੀ ਕੀ ਰਿੱਗੀ ਆਂਦੀਆਂ ਨੇਗੀਆਂ।
ਉਹਦਾ ਰੂਟੀ ਆਈ ਤੋਂ ਨਮਾ ਦਿਆਂਗੇ। ਪਰ ਮੈਂ ਦੁਪਹਿਰੇ ਜੀ ਫਿਰ ਉੱਥੇ ਜਾਊਂਗਾ, ਹਾਂ, ਗਰਾਊਂਡ 'ਚ ਦੇਖਣ ਕੌਡੀ ਵੱਡੀ।
ਹਾਂ, ਕੌਡੀ ਦੇਖ ਲੈਂਦੇ ਅੱਜ। ਆਹੋ, ਪਹਿਲਾਂ ਸੱਜੇ ਨੂੰ ਛੱਡ ਕੇ ਆ ਜਾ।
ਚੱਲੀਏ ਪੁੱਤਰੀ,
ਚੱਲ ਚੱਲੀਏ।
ਤਾਜ ਤਾਂ ਨਹੀਂ ਜਾਂਦਾ?
ਤਾਜ ਨਹੀਂ ਜਾਂਦਾ, ਤਾਜ ਨਹੀਂ ਸੁਣਾਦਾ, ਉੱਥੇ ਠਿੱਠ ਕਰਦਾ
ਤੇ ਇੱਧਰ ਬੁਲਾ ਫਿਰ ਪਹਿਲਾਂ ਹੋ ਰਿਹਾ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਹੁਣ ਤਾਂ ਚਾਹ 'ਚ ਹੀ ਬੁਲਾ ਦੇ।
ਠੀਕ ਆ।
ਹੋਰ ਕੁਛ ਵੀ ਕਹਿ।
ਹੋਰ ਕੁਛ ਕੀ ਕਹਾਂ? ਆਈ ਹੈ ਮੇਰੇ ਕੋਲ।
ਹੈਂ?
ਹੋਰ ਕੀ ਆਖਦਾ ਆਈ ਹੈ ਮੇਰੇ ਪਾਸ।
ਠੀਕ ਹੈ, ਚੱਲਦੇ ਆ।
ਇੱਕ ਸਾਗਲਾ ਬਸ।
ਠੀਕ ਹੈ, ਸਾਈਕਲ ਤੇਰਾ ਸੋਹਣਾ, ਵਧਾਈਆਂ।
ਲੈ
ਤੇ ਮੰਜਾ ਲੱਗਣ ਲੱਗ ਗਿਆ ਦੌਣ ਨਾਲ ਤੇ ਕੱਪੜੇ ਨਾਲ ਜਮਾਂ ਹੀ ਨਵਾਂ ਬਣ ਜੂ।
ਹੋਰ ਬੁਰਾ ਹਾਲ ਹੋਇਆ ਸੀ।
ਚੱਕ ਓਏ ਤਾਜ, ਪੈ ਜਾਣਾ ਓਏ ਮੰਜੇ ਤੇ। ਲੈ ਚੱਕ ਮੰਮੀ, ਬਣਾਤੀ ਨਾ ਤੌਣ।
ਬੰਨ ਤੀ ਪਾਤੀ ਤਾਜ ਨੇ ਲਾਉਣ ਬਾਈ ਸੋਹਣੀ ਪਾਤੀ।
ਚਾਚੇ ਤੋਂ ਕਸੀ ਨਹੀਂ ਗਈ ਸੀ ਤਾਜ, ਹਨਾ?
ਮੈਂ ਤਾਂ ਕੁਛ ਆਂਦੀ ਆ।
ਹਾਂ, ਤੇ ਇੱਥੋਂ ਕਸੀ ਜਾਂਦੀ ਆ। ਠੀਕ ਆ, ਮੋੜਿਆ ਮਾ ਪਾਪਾ ਫਿਰ। ਤੇ ਗੁੱਲੀ ਡੰਡੇ ਵਾਲੀ ਭਾਈ ਦਵਾਈ ਲਿਆਂਦੀ ਸੀ ਬਛੇਤੀ ਜੀ ਮਨਪ੍ਰੀਤ ਨੇ, ਫਿਰ ਉਹਨੂੰ ਰਾਇ ਬਦਲ ਗਈ। ਤੇ ਜਿਵੇਂ ਪਹਿਲਾਂ ਵੀ ਉੱਤੇ ਸਪਰੇਅ ਕਰਨ ਵੇਲੇ ਆਪਾਂ ਗੱਲ ਕਰੀ ਸੀ ਕਿ ਵੀ ਜੇ ਆਪਾਂ ਲੇਟ ਸਪਰੇਅ ਕਰਦੇ ਹਾਂ ਅੱਜ ਕੱਲ੍ਹ, ਮਤਲਬ ਇਹ ਗੁੱਲੀ ਡੰਡੇ ਵਾਲੀ, ਤੇ ਜਿਹੜਾ ਉਹ ਬੱਲੀ ਦੇ ਨਾਲ ਲੱਗਮਾ ਝੰਡਾ ਪੱਤਾ ਹੁੰਦਾ, ਉਹਦਾ ਨੁਕਸਾਨ ਕਰਦੀ ਆ ਤੇ ਬੱਲੀ ਨੂੰ ਖੁਰਾਕ ਦੀ ਫਿਰ ਕਮੀ ਹੁੰਦੀ ਆ ਤੇ ਫਿਰ ਝਾੜ 'ਚ ਵੀ ਕਮੀ ਹੋ ਜਾਂਦੀ ਹੈਗੀ। ਇਸ ਕਰਕੇ ਬਸ ਹੁਣ ਰਹਿ ਹੀ ਕੈਂਸਲ ਕਰਤੀ, ਵਿੱਚ ਜਿਹੜਾ ਜਿਹੜਾ ਥੋੜ੍ਹਾ ਜਿਹਾ ਹੈਗਾ ਗੁੱਲੀ ਡੰਡਾ ਕੋਈ ਨਾ ਟਾਲ ਦਿੰਨੇ ਆ ਰਹਿ ਇਹਨੂੰ। ਚੈੱਕ ਲੋਟ ਆ ਕੰਮ। ਤੇ ਹੁਣ ਇਹਨੂੰ ਮੋੜ ਕੇ ਆਉਨੇ ਆ। ਕੀ ਹਾਲ ਆ ਸੱਜਣੋ? ਆਹ ਦਵਾਈ ਵਾਪਸੀ ਕਰਨੀ ਹੈ। ਲਾ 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 ਲਾ, ਵਧੀਆ ਬਈ, ਆਪ ਦੱਸੋ? ਘੈਂਟ ਆ। ਹੈਲੋ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਭਾਈ ਮਿਸਤਰੀ ਸਾਹਿਬ ਜਿਨ੍ਹਾਂ ਨੇ ਗੱਗੂ ਕਾ ਘਰ ਪਾਇਆ ਸੀ ਰਲ ਮਿਲ ਕੇ, ਵਧੀਆ। ਕੀ ਹਾਲ ਆ? ਹਾਂ, ਬੱਚਿਆਂ ਨੂੰ ਮੇਲਾ ਦਿਖਾਉਣ ਚੱਲਿਆ ਕੌਡੀ ਬਾਡੀ ਵਾਲਾ, ਹਨਾ? ਚੱਲ ਚੱਲ, ਬਸ ਸੋਹਣੀ ਗੱਲ ਆ। ਮੈਂ ਨੀਰਾ ਚਾਰਾ ਪਾ ਕੇ ਆਉਣਾ ਯਾਰ ਫਿਰ। ਗੱਗੂ ਕੇ ਉਹ ਬਰਾਂਡਾ ਜਿਹਾ ਪਾਇਆ ਸੀ ਬਾਹਰ, ਚੱਲੀ ਜਾਂਦਾ ਕਰਾਂ, ਬਸ ਚੱਲਿਆ ਵਰਗੀ ਆ। ਲਪਾਈ ਕਰਤੀ ਉਹਨੇ। ਹਾਂ ਹਾਂ, ਉਹ ਆਈ ਜਾਂਦਾ, ਉਹ ਗੁਆਂਢੀਆਂ ਨੂੰ ਦੇਦਾ ਮਿਸਤਰੀ ਕੇ ਨਾ ਆ, ਆਪਣੇ ਗੋਬਿੰਦੇ ਕੇ ਨੂੰ ਆ, ਖਾਨੇ ਕੇ ਨੂੰ। ਹਾਂ, ਓ ਬੱਲੇ ਬੱਲੇ ਬੱਲੇ, ਸਤਿ ਸ੍ਰੀ ਅਕਾਲ ਬਾਬਿਓ।
ਠੀਕ ਹੈ, ਠੀਕ ਹੈ।
ਚੰਗੀ ਸਿਹਤ?
ਠੀਕ ਹੈ, ਜਮਾਂ ਠੀਕ।
ਚਲੋ ਚੰਗੀ ਗੱਲ ਆ। ਕੌਡੀ ਬਾਡੀ ਵਾਲਾ ਮੇਲਾ?
ਵਧੀਆ ਹੈ।
ਹਾਂ ਠੀਕ ਹੈ ਕਿ ਬਾਬੇ ਭਾਈ ਕਹਿੰਦੇ ਆ ਸਾਡਾ ਤਾਂ।
ਠੀਕ ਆ।
ਹਾਂ ਹਾਂ, ਵਧੀਆ, ਠੀਕ ਠਾਕ ਆ, ਘਰ ਹੀ ਨੇ ਗਈ। ਕਹਿੰਦੇ ਇੱਥੇ ਹੀ ਮੇਲਾ ਜੀ।
ਮੈਂ ਕਿਹਾ ਚੱਲ ਇੱਥੇ ਟਾਈਮ ਪਾਸ ਕਰ ਲੈਂਦੇ।
ਹਾਂ, ਅੱਜ ਵੋਟ ਘੱਟ ਆ ਤੁਹਾਡੀ।
ਹਾਂ, ਘੱਟ ਆ। ਕਰ ਲੈਂਦੇ ਪੂਰੀਆਂ।
ਠੀਕ ਹੈ, ਚਲੋ।
ਨਹੀਂ ਪਤਾ ਲੱਗਦਾ ਵੋਟਾਂ ਪੱਕੀਆਂ ਦਾ, ਕੱਚੀਆਂ ਵੋਟਾਂ ਗਈਆਂ, ਪੱਕੀਆਂ ਰਹਿ ਗਈਆਂ। ਫੇਰ ਹੀ 8 ਦਿਨ ਬਾਅਦ ਦੇਖਣੀਆਂ, ਇੰਨੀਆਂ ਤਾਂ ਆਪਣੀ ਪਈ ਜਾਣਗੀਆਂ।
ਹਾਂ ਹੈਂ।
ਮੋਟਰ ਮਿਲ ਗਈ ਸਮਰਸੀਬਲ?
ਹਾਂ, ਮੋਟਰ ਮਿਲ ਗਈ, ਆਪਣੇ ਛੱਤੂ ਦੀ ਆ। ਹਾਂ, ਆਪਣੇ ਗੁੱਦੂ ਚਾਚੇ ਦਾ ਮੁੰਡਾ ਜਿਹੜਾ। ਠੀਕ ਹੈ, ਠੀਕ ਹੈ। ਹਾਂ ਨਹੀਂ, ਕੱਲ ਆਈਆਂ 7 ਆਈਆਂ, ਦੋ 10 ਦੀਆਂ ਸੀ ਤੇ ਪੰਜ 7:30 ਦੀਆਂ।
ਦੋ ਦੋ ਬੰਦ।
7:30 ਬਹੁਤ ਹੁੰਦੀ।
ਹਾਂ, ਵਧੀਆ, ਖੁਸ਼ ਮਿਜਾਜ ਚੱਲਦੀ ਹੈ ਜ਼ਿੰਦਗੀ?
ਹਾਂ, ਬੜੀ ਮੌਜ।
ਅਰੇ ਪੰਜ ਦੀ ਬੰਦ ਕਰਤੀ ਕਿ ਨਹੀਂ ਅੱਖੀ ਨੇ?
ਖੁਸ਼ ਰਹਿਣ ਦਾ ਤਰੀਕਾ?
ਹਾਂ, ਬਸ ਆਹ ਬਸ ਖੁਸ਼ ਰਹਿਣ ਦਾ ਤਰੀਕਾ ਹੀ ਹੈ।
ਅੱਛਾ।
ਵਿੰਗਾ ਬੌਲਾ ਟੱਪਦਾ, ਉਹਨੂੰ ਵੇਖ ਕੇ ਹੱਸ ਪੈਂਦੇ, ਹੋਰ ਤਾਂ।
ਤੇ ਜਦੋਂ ਮਤਲਬ ਗੱਭਰੂ ਹੁੰਦੇ ਸੀਗੇ ਉਦੋਂ ਫਿਰ ਕਿਵੇਂ ਚੱਲਦਾ ਸੀ ਕੰਮਕਾਰ, ਖੁਸ਼ ਮਿਜਾਜ?
ਉਦੋਂ ਬਸ ਆ।
ਐਡਾ ਅਸਰ ਨਹੀਂ ਚੱਲਿਆ ਪਹਿਲਾਂ ਸਾਡਾ।
ਉਦੋਂ
ਕੰਮ ਲੈਂਦੇ ਸੀ ਅਗਲੇ, ਉਦੋਂ
ਕੰਮ ਲੈਂਦੇ ਸੀ, ਜੰਡਾਂ ਥੱਲੇ ਦੁਪਹਿਰੇ ਢਾਲਦੇ, ਥੱਕ ਜਾਂਦੇ ਸੀ।
ਹਾਂ।
ਮਰ ਕੇ ਡਿੱਗਦੇ ਸੀ, ਸਹੀ ਆਣੇ ਚਲੋ ਖੇਤ।
ਜ਼ਿੰਦਗੀ ਵਧੀਆ ਸੀ।
ਵਧੀਆ ਸੀ ਜ਼ਿੰਦਗੀ ਉਦੋਂ ਨਾ?
ਉਦੋਂ ਵਧੀਆ ਸੀ।
ਹਾਂ, ਹੁਣ ਤਾਂ ਸਾਰਾ ਕੰਮ ਹੀ ਰੇਹਾਂ ਸਪਰੇਆਂ ਵਾਲਾ ਹੋ ਗਿਆ, ਖਾਣ ਪੀਣ ਵਾਲਾ।
ਵਿਹਲੇ ਨੂੰ ਨੀਂਦ ਆਏ ਜਦੋਂ ਸੌਂ ਜਾਂਦੇ।
ਹਾਂ, ਥੱਕ ਕੇ।
ਥੱਕੇ ਬੰਦੇ ਨੂੰ ਨੀਂਦ ਆਉਂਦੀ ਹੈ।
ਨੀਂਦ ਤਾਂ ਫਿਰ ਹੁਣ ਆਏ ਨਹੀਂ ਨਾ, ਹੁਣ ਵਿਹਲੇ ਆ।
ਉਦੋਂ ਖੇਤ ਵੀ ਪੈ ਜਾਂਦੇ।
ਹਾਂ, ਇਹ ਤਾਂ ਹੈ। ਮਸ਼ੀਨਰੀ ਯੁੱਗ ਹੋ ਗਿਆ, ਖਰਚੇ ਨੂੰ ਥਾਂ ਵੱਧ ਗਿਆ, ਹਾਂ, ਪ੍ਰਦੂਸ਼ਣ ਵੱਧ ਗਿਆ ਤੇ ਰੇਹਾਂ ਸਪਰੇਆਂ ਵਾਲੀ ਕਣਕ ਖਾਂਦੇ ਆ, ਬਿਮਾਰੀਆਂ ਵੱਧ ਗਈਆਂ।
ਬਿਮਾਰੀਆਂ ਜ਼ਿਆਦਾ ਹੋ ਗਈਆਂ।
ਹਾਂ, ਦੁਬਾਰੇ ਤਾਂ ਨਹੀਂ ਹੁਣ ਆਉਂਦਾ ਉਹ ਟਾਈਮ, ਮੁਸ਼ਕਲ ਹੈ ਨਾ।
ਨਾ ਨਾ, ਆਉਂਦਾ ਨਹੀਂ।
ਤਾਂ ਹੀ ਇੱਥੇ
84 ਜੂਨ ਭੁਗਤਣੀ ਪਊਗੀ, ਮੱਛੀਆਂ ਵੀ ਬਣਾਂਗੇ, ਸੁੰਡ ਵੀ ਬਣਾਂਗੇ।
ਮੁੰਡੇ ਖੁੰਡੇ ਦੇਖ ਲਿਆ, ਚੱਲ ਉਹਨਾਂ ਨੂੰ ਦੇਖਣ ਦੇ।
ਹਾਂ, ਮਿਰਗ ਵੀ ਬਣਾਂਗੇ, ਸ਼ੇਰ ਵੀ ਬਣਾਂਗੇ, ਫੇਰ ਆਊਗੀ ਜ਼ਿੰਦਗੀ, ਵੇਖੋ।
ਹਾਂ। ਇਹ ਤਾਂ ਹੈ, ਸੋਹਣੀ ਗੱਲ ਹੈ ਜੀ।
ਤੋਂ ਟਾਈਮ ਹੁੰਦਾ ਟਾਈਮ ਤੁਹਾਡਾ ਫਿਰ gym?
ਹਾਂਜੀ।
gym ਦਾ ਟਾਈਮ।
ਸਮੇਂ ਸਮੇਂ ਦੀਆਂ ਗੱਲਾਂ ਨਾ।
gym ਦਾ ਟਾਈਮ ਕੈ ਤੋਂ ਕੈ ਤਾਈਂ?
Gym ਦਾ ਸ਼ਾਮ ਨੂੰ 3:30 ਵਜੇ ਪਹੁੰਚ ਜਾਂਦੇ ਨੌਜਵਾਨ ਤੇ ਹੁਣ 8:30 ਵਜੇ ਹੋ ਜਾਂਦੇ ਆ। ਵੀ ਸਮੇਂ ਸਮੇਂ ਤੇ ਡਿਪੈਂਡ ਕਰਦਾ ਹੁੰਦਾ, ਗਰਮੀ ਦਾ ਟਾਈਮ ਹੋਰ ਹੁੰਦਾ, ਸਿਆਲ ਦਾ ਹੋਰ। ਹੁਣ ਦਿਨੋਂ ਦਿਨ ਜਿਵੇਂ ਜਿਵੇਂ ਮੌਸਮ ਦਾ ਫਰਕ ਪਈ ਜਾਂਦਾ, ਫਿਰ ਹੁਣ 8:15, 8:30 ਹੁੰਦੇ ਆ ਰਾਤ ਨੂੰ, ਫਿਰ 9 ਵੱਜ ਜਾਂਦੇ, 9:30 ਵੱਜ ਜਾਂਦੇ, 10 ਵੀ ਵੱਜਣ ਲੱਗ ਜਾਂਦੇ ਪਿਓਰ ਗਰਮੀ 'ਚ। ਹਾਂਜੀ।
ਕੈਮਰਾ ਉੱਥੇ ਹੀ ਲਾਇਆ?
ਕਿਵੇਂ?
ਆਹ ਕਬੱਡੀ ਕੁੱਡੀ ਤੇ ਲਾਇਆ?
ਕਬੱਡੀ ਤੇ ਹਾਂ, ਬਸ ਮੈਂ ਨੀਰਾ ਚਾਰਾ ਪਾ ਕੇ ਉੱਥੇ ਹੀ ਜਾਂਦਾ, ਫਿਰ ਉੱਧਰ ਵੀ ਮਾੜੀ ਝਲਕੀ ਦੇਖਾਂਗੇ ਹਨਾ।
ਜ਼ਰੂਰ ਜ਼ਰੂਰ ਫਿਰ।
ਹਾਂ।
ਇਹਦੇ ਵਿੱਚੋਂ ਹੀ ਆ ਜੂ ਸਾਡੇ ਕੋਲ।
ਹੋਰ ਮੈਂ ਤੁਹਾਡਾ ਹਾਲ ਚਾਲ ਪੁੱਛੀ ਜਾਂਦੇ ਜਾਂਦੇ। ਹਾਂਜੀ, ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ। ਉਹ ਹਾਂ ਨੌਜਵਾਨ, ਲੋਟ ਆ ਤੂੰ? ਕਬੱਡੀ ਬਾਡੀ ਖੇਡ ਲੈ ਯਾਰ। ਚੱਲ ਆਉਣੇ ਆ ਆਪਾਂ, ਘੁਲਾਂਗੇ। ਠੀਕ ਹੈ, ਹਾਂਜੀ।
ਕੀ ਹੋ ਗਿਆ?
ਤੇ ਲੜੀ
ਕੀ ਲਿਆਉਣਾ?
ਚਿੱਪ ਆ ਲੈ।
ਲਿਆਈ, ਇਹ ਤੇ ਪੈਕ ਕਰਾਂਗੇ।
ਕੀ
ਚਿੱਪ ਗਾਣੇ ਵਾਲੀ ਸਿੱਧੂ ਮੂਸੇ ਦਾ ਲਾ ਦੇ ਆਦਾ।
ਚਿੱਪ ਲਈਏ?
ਮੈਂ ਕਿਹਾ ਚਿੱਪ ਨਾਲ ਚੱਲੂਗਾ, ਖੜ ਜਾ, ਚਿੱਪ ਨਾਲ ਚੱਲੂ ਪੁੱਤ,
ਨਹੀਂ ਖੜ ਜਾ, ਪਹਿਲਾਂ ਗੱਲ ਕਰਦੇ। ਤੇ ਨਵਾਂ ਲਿਆਂਦਾ ਰੇੜੀਆ ਭਾਈ ਪਾਪਾ ਨੇ ਕੱਲ 750 ਦਾ, ਰਾਮਸੰਸ ਦਾ 750 ਹੀ ਲੱਗੇ ਨਾ ਪਾਪਾ।
ਚਿੱਪ ਨਾਲ ਚੱਲੂ ਪੁੱਤ।
ਚਲੋ ਵਧਾਈਆਂ ਭਾਈ, ਨਵਾਂ ਸੰਦ ਬਣ ਗਿਆ।
ਓਏ ਇੱਥੋਂ ਨਹੀਂ ਚੱਲਦਾ, ਇੱਥੋਂ ਨਹੀਂ ਚੱਲਦਾ।
ਪੁਰਾਣਾ ਰੇੜੀਆ ਵੀ ਸੋਹਣਾ ਚੱਲਦਾ ਸੀ, ਉਹ ਪਾਪਾ ਕਹਿੰਦੇ ਥੋੜੇ ਜਿਹੇ ਕਸੜ ਮਸੜ ਜੇ ਵੱਧ ਕਰਨ ਲੱਗ ਗਿਆ। ਮੈਂ ਕਿਹਾ ਕੋਈ ਨਾ ਨਵਾਂ ਲੈ ਆਓ। ਤੇ ਹੁਣ ਦਾਦਾ ਪੋਤਾ ਸੁਣਨਗੇ ਬਹਿ ਕੇ। ਉਹ ਭਤੀਜੇ ਪੰਗੇ ਨਾ ਲਿਆ ਕਰ ਤੂੰ।
ਕੀ ਲਿਆ ਜਾ ਕੇ ਬੋਲ ਬਾਰੀਆਂ ਦੇ ਮੰਮੀ।
ਲੈ ਗਏ ਕੁਛ ਚੱਕ ਕੇ ਲਿਆਊ ਘਰੋਂ? ਹੈਂ, ਘਰੇ ਆਵਾਜ਼ਾਂ ਵੱਜੀਆਂ ਨੇ ਤੈਨੂੰ, ਮੰਮੀ ਸੱਦੀ ਜਾਂਦੇ ਆ।
ਤੈਨੂੰ ਫੜਾ।
ਨਹੀਂ, ਪਹਿਲਾਂ ਮੇਰੀ ਗੱਲ ਸੁਣ ਤੂੰ, ਮੈਂ ਜਾਣਾ, ਤੂੰ ਨਾ ਆ ਕੇ ਉੱਥੇ ਆ ਜੀ ਡੈਡੀ ਨਾਲ, ਚੰਗਾ? ਕਬੱਡੀ ਦੇਖਣ ਤੇ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਉਹਨੇ। ਠੀਕ ਆ ਬੱਚੇ?
ਠੀਕ ਠੀਕ ਮੈਂ ਕਹਿੰਦੀ
ਪਹਿਲਾਂ ਮੇਰੀ ਗੱਲ ਸੁਣ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਟੂ ਆਲ। ਜਾ ਤੇਰਾ ਡੈਡੀ ਸੱਦੀ ਜਾਂਦਾ ਆ, ਭੱਜ ਕੇ ਭੱਜ ਕੇ। ਪਹਿਲਾਂ ਇਹ ਫੇਰ ਲੈ ਜੀ, ਪਹਿਲਾਂ ਪੁੱਛ ਕੇ ਆ ਕੀ ਕਹਿੰਦੇ ਹੋ ਕਦੇ ਪੁੱਛਿਓ ਜਾਂ ਨਾ ਕਿਹਾ। ਤੇ ਸਮਾਂ ਹੋ ਗਿਆ ਭਾਈ ਦੁਪਹਿਰ ਦੇ 3:30 ਵਜੇ ਦਾ।
ਹੁਣ ਤੈਨੂੰ ਵੀ ਵੱਜ ਗਈ।
ਹੋਰ 3 ਵੱਜ ਕੇ 31 ਕੁ ਮਿੰਟ ਹੀ ਹੋ ਗਏ ਆ। ਤੇ ਮਾਤਾ ਹੋਰਾਂ ਨੇ ਤੇ ਗਾਜਰਾਂ ਤੇ ਲਾ ਲਈ ਝੁੱਟੀ, ਸਬਜ਼ੀ ਦੀ ਤਿਆਰੀ ਆ ਤੇ ਆਪਣੀ ਵੀ ਐਨ ਤਿਆਰੀ ਹੈਗੀ।
ਅੱਛਾ,
ਸਕੂਲ 'ਚ ਜਾਂਦੇ ਆਂਗੇ, ਟੂਰਨਾਮੈਂਟ ਦੇਖਦੇ ਆਂਗੇ।
ਚੱਲ ਦੇਖ ਅੱਜ ਤਾਂ ਕਬੱਡੀ ਕਬੱਡੀ ਕਬੱਡੀ।
ਤੇ ਹਾਂ, ਅੱਜ ਦੇ ਇਹ ਪ੍ਰੋਗਰਾਮ ਦਾ ਇੱਥੇ ਹੀ ਨਿਬੇੜਾ ਕਰ ਦਿਆਂਗੇ ਤੇ ਅਗਲਾ ਪ੍ਰੋਗਰਾਮ ਅੱਜ ਉੱਥੇ ਦੇਖਦੇ ਹਾਂ। ਅੱਜ ਬਲੌਗ ਥੋੜ੍ਹਾ ਜਿਹਾ ਘੱਟ ਰੱਖਿਆ, ਕੰਮਕਾਰ ਵੀ ਘੱਟ ਸੀਗਾ, ਬਸ ਕਦੇ ਕਦੇ ਛੋਟਾ ਬਣਾ ਲਈਦਾ ਬਲੌਗ। ਕਈ ਵੀਰ ਕਹਿੰਦੇ ਹੁੰਦੇ ਆ ਵੀ ਬਲੌਗ ਛੋਟਾ ਰੱਖਿਆ ਕਰ। ਤੇ ਬਾਕੀ ਲੋਟ ਆ ਮਾਹੌਲ ਤੇ ਉੱਥੇ live ਕਰਿਆ ਉਹ ਕੱਲ੍ਹ ਵਾਲਾ ਤੁਸੀਂ ਪ੍ਰੋਗਰਾਮ ਦੇਖ ਲਿਓ live 'ਚ। ਤੇ ਵੱਡੇ ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਇੱਕ ਬਾਈ ਕਹਿੰਦਾ ਸੀਗਾ, ਕਹਿੰਦਾ ਬਾਈ ਤੁਸੀਂ ਵੱਡੇ ਮੰਮੀ ਨੂੰ ਮਾਸੀ ਕਿਹਾ ਕਰੋ ਤੇ ਮੰਮੀ ਨੂੰ ਮੰਮੀ ਦੀ ਥਾਂ ਬੇਬੇ ਕਿਹਾ ਕਰੋ ਤੇ ਵਧੀਆ ਲੱਗੂਗਾ, ਜਾਂ ਬੀਬੀ ਕਹਿੰਦੇ।
ਲੈ ਹਾਂ ਹਾਂ
ਤੇ ਉਹਦੇ ਕੱਲ੍ਹ ਪਰਸੋਂ ਵੀ ਗੱਲ ਕਰੀ ਸੀ ਜੱਤੂ ਦੀ ਮੰਮੀ ਕੋਲੇ ਵੀ, ਮੈਂ ਕਿਹਾ ਵੀ ਹੁਣ ਜੇ ਐਂ ਕਹਿੰਦੇ ਆ ਤਾਂ ਐਂ ਲੱਗੂਗਾ ਨਾ ਵੀ ਬੇਗਾਨੇ ਜੇ ਬਣਾ ਤੇ ਬਈ, ਹੁਣ ਉਸੇ ਗੱਲ ਨਾਲ ਮੋਹ ਜਿਹਾ ਜੁੜਿਆ ਹੁੰਦਾ ਗਾ, ਤਾਂ ਕਰਕੇ ਵੀ ਵੱਡੇ ਮੰਮੀ ਮਾਸੀ ਨੇ, ਸਕੇ ਮੰਮੀ ਉਰੇ ਭੈਣਾਂ ਭੈਣਾਂ ਨੇ, ਤਾਂ ਕਰਕੇ ਵੱਡੇ ਮੰਮੀ ਕਹਿੰਦੇ ਰਹਿੰਦੇ ਆ।
ਹਾਂ ਹਾਂ ਹਾਂ
ਠੀਕ ਠਾਕ ਹੋ ਵੱਡੇ ਮੰਮੀ?
ਹਾਂ, ਵਧੀਆ ਠੀਕ ਹੈ ਬੇਟਾ।
ਤੇ ਬੁਲਾਓ ਫਿਰ ਫਤਿਹ, ਚੱਲੀਏ ਗਰਾਊਂਡ 'ਚ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੇਟਾ, ਮੇਰੇ ਵੱਲੋਂ ਵੀ ਧੰਨਵਾਦ, ਜੁੜੇ ਰਹੋ channel ਦੇ ਨਾਲ, ਧੰਨਵਾਦ ਤੁਹਾਡੇ, ਸਤਿ ਸ੍ਰੀ ਅਕਾਲ ਦੋ ਵਾਰਾਂ।
ਠੀਕ ਠੀਕ ਆ ਮਾਤਾ ਜੀ। ਤੇ ਦਿਨ ਖੈਰ ਸੋਹਣਾ ਲੱਗਿਆ। ਠੀਕ ਆ ਪਾਪੇ, ਪਾਪਾ ਠੀਕ ਆ ਜੀ। ਤੇ ਸਤਿ ਸ੍ਰੀ ਅਕਾਲ ਜੀ, ਜੁੜੇ ਰਹੋ channel ਦੇ ਨਾਲ। ਹੈਂ ਬਾ ਨਹੀਂ, ਜਲਦੀ ਨਿਬੜ ਜੂ ਪ੍ਰੋਗਰਾਮ, ਬੜਾ ਲੇਟ ਨਹੀਂ ਚੱਲਦਾ। ਹਾਂ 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 ਗੇਟ ਚੋਂ ਨਿਕਲ ਹੀ ਨੀ ਲੱਗਿਆ ਸੀਗਾ ਕਿ ਆਪਣਾ ਨੌਜਵਾਨ ਸਤਪਾਲ ਸਿੰਘ ਛੱਤੂ ਬਰਾੜ ਹਾਂ ਟੱਕਰ ਗਿਆ। ਲੋਟਾਂ ਵਧੀਆ ਹਾਂ, ਪ੍ਰਸ਼ਾਦਾ ਪਾਣੀ ਛਕਣਾ ਹੈ ਮੈਨੂੰ ਲੱਗਦਾ ਹਨਾ।
ਹੋਰ ਸ਼ੱਕ ਜੀ ਮੈਂ ਕਿਹਾ ਦੁਬਾਰਾ ਮੈਚ ਕਰਦੇ ਆ।
ਚੱਲ ਚੰਗੀ ਗੱਲ ਆ, ਆਪਣਾ ਯੰਤਰ ਫੜੀ। ਤੇ ਕਿਵੇਂ ਚੱਲੀ ਜਾਂਦਾ ਪ੍ਰੋਗਰਾਮ?
ਮੈਚ ਵਧੀਆ ਚੱਲੀ ਜਾਂਦੇ ਆ।
ਠੀਕ ਹੈ। ਤੇ ਜਿਵੇਂ ਸਮਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ, 3:30 ਤੋਂ ਟੱਪ ਗਿਆ ਤੇ ਇਸ ਤੋਂ ਪਹਿਲਾਂ ਆਪਦਾ ਕੰਮ ਕਾਰ ਕਰਿਆ, ਘਰੇ ਕਰਿਆ ਤੇ ਹੁਣ ਇਸ ਤੋਂ ਬਾਅਦ ਜਦੋਂ ਮਤਲਬ ਕਹਾਣੀ ਇੰਟਰਸਟਿੰਗ ਜੀ ਹੋ ਜਾਂਦੀ ਹੈ, ਐਂਡ ਵਾਲਾ ਮਾਹੌਲ ਜਿਹਾ, ਉਹ ਤੁਹਾਨੂੰ live 'ਚ ਦਿਖੂਗਾ ਤੇ ਕੱਲ ਵਾਲਾ ਪ੍ਰੋਗਰਾਮ। ਤੇ ਬਾਕੀ ਫਰਮਾਓ ਸਰ ਕੁਛ।
ਬਸ ਵਧੀਆ, ਬਿਮਾਰ ਹੋ ਰਿਹਾ, ਕੁਛ ਨਹੀਂ ਫਰਮਾਉਣ ਨੂੰ ਯਾਰ। ਗੱਡੀ ਕੰਡ ਹੋ ਰਹੀ ਹੈ 5-6 ਦਿਨ।
ਤੇ ਥੋੜੇ ਗੱਡੀ ਕੰਡ ਮਾਇਆ, ਕਹਿੰਦਾ ਕਈ ਦਿਨ ਹੋ ਗਏ।
ਆ ਕੇ ਚਲੇ ਜਾਂਦੇ ਆ, ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ ਮਿੱਤਰੋ, ਜਿਹਨਾਂ ਨੇ ਕੁਝ ਵੱਖਰਾ ਕੀਤਾ ਹੁੰਦਾ ਹੈ ਕਿ ਮਾਨਕ ਵਰਗੀ ਹਿੱਕ ਨਾ ਕੋਈ ਦਾਰੇ ਵਰਗਾ ਢਾਉਣਾ ਨੇਕੀ ਕਰ ਬੰਦਿਆ, ਇੱਥੇ ਬਾਰ-ਬਾਰ ਨਹੀਂ ਆਉਣਾ। ਲਓ ਸਾਹਮਣੇ ਮੈਚ ਖੇਡਿਆ ਜਾ ਰਿਹਾ ਹੈ। ਰੋੜੀ ਗਵੰਡੀ ਪਿੰਡ ਹੈ, ਤੁਲਰੀਆਂ ਕਹਿੰਦੇ ਬਰੇਟਾ ਕੋਲੋਂ ਚੱਲ ਕੇ ਹੋਇਆ ਪਿੰਡ ਹੈ। ਲਓ ਖੁਸ਼ੀ ਕਹਿੰਦੇ ਤਾਲ ਵਾਲੀਆਂ ਰੇਡ ਪਾ ਰਿਹਾ। ਲਓ ਬੋਹੇ ਲਾ ਕੇ ਹੱਕਮਨ ਲਾ ਕੇ ਸਰਦਾਰੇ ਦੇ ਕੋਲੇ ਕਹਿੰਦੇ ਆਹ ਗੱਭਰੂ ਦਾ ਪਿੰਡ ਹੈ, ਬੜਾ ਤੇਜ਼ ਹੈ, ਬੜਾ ਨਰਮ ਹੈ, ਹਰਮਨ ਵਰਗੇ ਕਾਲੇ ਵਰਗੇ ਰਾਜਾ ਭੀਮੜੇ ਵਾਲਾ। ਚਾਰ ਚਾਰਾਂ ਵਿੱਚੋਂ ਕਹਿੰਦੇ ਟੱਕਰ ਰਿੰਕੂ ਦੇ ਨਾਲ ਹੈ ਕਿ ਤੇਰੀ ਮੇਰੀ ਨਹੀਂ ਨਿਭਦੀ, ਹੁਣ ਕਰ ਲੈ ਮੋੜ ਬਣਾਈਆਂ, ਤੇਰੀ ਮੇਰੀ ਨਹੀਂ ਨਿਭਣੀ।
ਚੰਦ ਸਿੰਘ ਜੀ ਮਹਾਂਪੁਰਖਾਂ ਦਾ ਧੰਨਵਾਦ, ਜੋ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਅੱਠਵਾਂ ਟੂਰਨਾਮੈਂਟ ਕਰਾਇਆ ਗਿਆ ਹੈ ਤੇ ਬਹੁਤ ਬਹੁਤ ਮਹਾਂਪੁਰਖਾਂ ਦੀ ਕਿਰਪਾ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ।
ਸਮਾਂ ਹੋਇਆ 8:45 ਮਿੰਟਾਂ ਦਾ
ਮਹਾਰਾਜ ਅੱਗੇ ਬੇਨਤੀ ਇਹੀ ਕਰਦੇ ਆ ਵੀ ਗਾਹਾਂ
ਤੇ ਟੂਰਨਾਮੈਂਟ ਦੀ ਸਮਾਪਤੀ ਹੋ ਗਈ ਆ। ਬੱਛੂਆਣਾ
ਵਾਸਤੇ ਵੱਧ ਤੋਂ ਵੱਧ ਐਸੇ ਸਹਿਯੋਗ ਦੇ ਦੇ ਨਗਰ ਤੇ ਵਧੀਆ ਆਪਣੇ ਖੇਡ ਮੇਲੇ ਹੋਣ ਇਸ ਗਰਾਊਂਡ ਦੇ ਵਿੱਚ।
ਫਸਟ ਰਹੀ ਇਹਦੇ ਚੋਂ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਤੇ live ਦੇਖ ਲਓ, ਜਿਹੜੇ ਵੀਰਾਂ ਨੇ ਨਹੀਂ ਦੇਖੇ ਤਾਂ ਕੱਲ ਆਪਾਂ live ਕਰਿਆ ਸੀ। ਸਤਿ ਸ੍ਰੀ ਅਕਾਲ। ਇਧਰ ਆਪਣਾ gym ਵਾਲਾ ਚੇਲਾ ਬਾਈ ਕੁਲਵੀਰ, ਚੱਲੀਏ ਆਇਆ। ਤੇ ਸਮਾਪਤੀ ਆ ਬਾਈ, ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਜੁੜੇ ਰਹੋ channel ਦੇ ਨਾਲ। ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੁਲਾਓ ਬਾਈ ਫਤਿਹ। ਠੀਕ ਹੈ, ਮਿਹਰਬਾਨੀ। ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ। ਠੀਕ ਹੈ ਜੀ, ਠੀਕ ਹੈ। ਹਾਂ, ਆ ਗਏ, ਆ ਗਏ, ਤੁਸੀਂ ਸਾਰੇ ਆ ਗਏ। ਠੀਕ ਹੈ ਜੀ। ਤੂੰ ਰਾਹਾਂ ਜੀ ਫਿਰਦਾ ਸੀ ਹਲੇ ਕੇ।
ਆ ਚਲੀਏ।
ਮੈਂ ਕਿਤੇ ਵਗ ਗਿਆ। ਕਿਵੇਂ ਲੱਗਿਆ ਮੈਚ?
ਮੈਚ ਬੜੇ ਤਗੜੇ।
ਨਜ਼ਾਰਾ ਆਇਆ। ਠੀਕ ਹੈ ਬਈ।
ਨਜ਼ਾਰਾ ਹੀ ਲੈਣਾ ਹੁੰਦਾ ਆਪਾਂ।
ਹੋਰ।